ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਬਾਬਾ ਜੀ, ਪੈਰੀਂ ਪੈਣਾ।
ਸ਼ਾਬਾਸ਼ ਪੁੱਤਰ, ਕਿੱਥੇ ਗਿਆ ਸਵੇਰੇ ਸਵੇਰੇ ਅੱਜ?
ਮੈਂ ਨਾ ਅੱਜ ਸਵੇਰੇ ਸਵੇਰੇ ਮੰਮਾ ਨਾਲ ਨਾ ਗੁਰਦੁਆਰਾ ਸਾਹਿਬ ਗਿਆ ਸੀ।
ਅੱਛਾ।
ਹਾਂਜੀ, ਤੇ ਇਹ ਜਿਹੜਾ ਤੁਸੀਂ ਸ਼ਬਦ ਨਹੀਂ ਗਾਉਂਦੇ, ਤੇ ਇਹ ਥਾਂ ਥਾਂ ਤੇ ਲੱਗਾ ਸੀ।
ਅੱਛਾ।
ਇਹ ਮੈਂ ਵੀ ਸਿੱਖਣਾ।
ਹਾਂ, ਇਹ ਨਾ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਤੈਨੂੰ ਵੀ ਸਿਖਾਵਾਂਗਾ।
ਹਾਂਜੀ।
ਤੇ ਉਹ ਤੇਰਾ ਜਿਹੜਾ ਯਾਰ ਨਹੀਂ ਹੁੰਦਾ ਜਸ਼ਨ, ਉਹਨੂੰ ਵੀ ਸਿਖਾਵਾਂਗਾ।
ਹਾਂਜੀ। ਠੀਕ ਹੈ।
ਹਾਂ, ਉਹਨੂੰ ਕਦੀ ਬੁਲਾ ਲਈਂ, ਉਹਨੂੰ ਵੀ ਸਿਖਾਵਾਂਗਾ।
ਹੈਲੋ, ਹਾਂ, ਫੇਰ ਕੀ ਕਰਦਾ ਪਿਆ ਸੀ? ਵਧੀਆ?
ਠੀਕ ਆ, ਤੂੰ ਸੁਣਾ।
ਪੈਰੀਂ ਪੈਣਾ ਅੰਕਲ ਜੀ।
ਸ਼ਾਬਾਸ਼ ਪੁੱਤਰ, ਕੀ ਹਾਲ ਚਾਲ ਹੈ?
ਮੈਂ ਵਧੀਆ, ਤੁਹਾਡਾ ਕੀ ਹਾਲ ਚਾਲ?
ਆਓ ਬੈਠੋ, ਆਓ ਬੈਠੋ।
ਤੁਹਾਡਾ ਕੀ ਹਾਲ ਚਾਲ?
ਮੰਮਾ ਡੈਡੀ ਦਾ ਕੀ ਹਾਲ ਚਾਲ ਹੈ?
ਸਾਰੇ ਵਧੀਆ।
ਚਲੋ ਵਧੀਆ ਚਾਹੀਦਾ। ਹੋਰ ਕਿੱਧਰ ਆਏ ਸੀ?
ਮੈਂ ਇਹਦੇ ਨਾਲ ਗੱਲਾਂ ਬਾਤਾਂ ਕਰਨ ਆਇਆ ਸੀ।
ਅੱਛਾ, ਤੁਸੀਂ ਆਉਂ ਕਰੋ, ਗੱਲਾਂ ਬਾਤਾਂ ਕਰੋ ਤੇ ਮੈਂ ਨਾ ਗੁਰਦੁਆਰੇ ਸੇਵਾ ਕਰਕੇ ਆਇਆ, ਠੀਕ?
ਹਾਂਜੀ।
ਹਾਂ, ਤੁਸੀਂ ਗੱਲਾਂ ਬਾਤਾਂ ਕਰੋ।
ਹੋਰ ਫੇਰ ਕੀ ਕਰਦਾ ਪਿਆ ਸੀ?
ਮੈਂ ਨਾ ਆਪਣੇ ਦਾਦੂ ਜੀ, ਪਾਣੀ ਪੀਣਾ ਹੈ?
ਨਹੀਂ, ਮੈਂ ਨਾ ਗੁਰਦੁਆਰੇ ਤੋਂ ਮਿੱਠਾ ਪਾਣੀ ਪੀ ਕੇ ਆਇਆ।
ਹੈਂ? ਹਾਂ। ਮੈਂ ਵੀ ਗਿਆ ਸੀ ਤੇ ਮੈਂ ਦੋ ਗਲਾਸ ਪੀ ਕੇ ਆਇਆ।
ਮੈਂ ਚਾਰ ਗਲਾਸ ਪੀ ਕੇ ਆਇਆ।
ਚੱਲ ਫਿਰ ਹੋਰ ਪੀਣ ਚੱਲੀਏ।
ਚੱਲ। ਓ ਨਹੀਂ ਯਾਰ, ਤੂੰ ਬਹਿ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ।
ਪੁੱਛ।
ਯਾਰ, ਇਹ ਮਿੱਠੇ ਪਾਣੀ ਨੂੰ ਕੀ ਕਹਿੰਦੇ ਭਲਾ?
ਮਿੱਠੇ ਪਾਣੀ ਨੂੰ ਛਬੀਲ ਕਿਹਾ ਜਾਂਦਾ ਵਾ।
ਅੱਛਾ, ਓਏ ਆਪਾਂ ਵੀ ਪੀ ਕੇ ਆਏ ਆਂ, ਇਹ ਥਾਂ ਥਾਂ ਤੇ ਲੱਗੀ ਸੀ। ਤੇ ਅੱਜ ਦੇ ਦਿਨ ਕਿਉਂ ਪੀਤੀ ਜਾਂਦੀ ਆ?
ਕਿਉਂਕਿ ਇਸ ਦਿਨ ਸ਼ਹੀਦੀ ਗੁਰਪੁਰਬ ਮਨਾਇਆ ਜਾਂਦਾ ਵਾ।
ਕਿਹੜੇ ਗੁਰੂ ਜੀ ਦਾ?
ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਨਾ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਸੀ।
ਭਲਾ ਇਹ ਤੱਤੀ ਤਵੀ ਕੀ ਹੁੰਦੀ ਐ?
ਮੈਨੂੰ ਨਾ ਦਾਦੂ ਜੀ ਨੇ ਦੱਸਿਆ ਸੀ, ਇੱਕ ਇੱਟਾਂ ਦੀ ਭੱਠੀ ਹੁੰਦੀ ਆ, ਉਹਦੇ ਉੱਤੇ ਲੋਹੇ ਦੀ ਪਲੇਟ ਰੱਖੀ ਦੀ ਆ, ਜਿਸ ਤਰ੍ਹਾਂ ਗੈਸ ਦੇ ਉੱਤੇ ਰੋਟੀ ਪਕਾਉਣ ਵਾਸਤੇ ਤਵਾ ਨਹੀਂ ਰੱਖਦਾ?
ਹਾਂ ਹਾਂ।
ਉਸ ਤਰ੍ਹਾਂ ਹੀ।
ਅੱਛਾ, ਹੁਣ ਮੈਨੂੰ ਪਤਾ ਚੱਲ ਗਿਆ ਤੱਤੀ ਤਵੀ ਕੀ ਹੁੰਦੀ ਐ। ਹੁਣ ਇਹ ਨਾ ਆਪਣੇ ਮੈਂ ਛੋਟੇ ਭਰਾ ਨੂੰ ਵੀ ਦੱਸਾਂਗੀ ਤੇ ਛੋਟੀ ਭੈਣ ਨੂੰ ਵੀ ਦੱਸਾਂਗਾ।
ਠੀਕ ਐ।
ਤੇ ਆ ਬਾਬਾ ਜੀ ਕਿੱਥੇ ਸ਼ਹੀਦ ਹੋਏ ਸੀ?
ਬਾਬਾ ਜੀ ਨਾ ਲਾਹੌਰ ਚ ਹੋਏ ਸੀ।
ਤੇ ਉਸ ਵੇਲੇ ਦਾ ਲਾਹੌਰ ਦਾ ਬਾਦਸ਼ਾਹ ਕਿਹੜਾ ਸੀ?
ਉਸ ਵੇਲੇ ਦਾ ਬਾਦਸ਼ਾਹ ਨਾ ਜਹਾਂਗੀਰ ਸੀ, ਉਹ ਬੜਾ ਕੱਟੜ ਮੁਸਲਮਾਨ ਸੀ।
ਹੈਂ? ਤੇ ਉਹਨੇ ਬਾਬਾ ਜੀ ਨੂੰ ਸ਼ਹੀਦ ਕੀਤਾ ਸੀ?
ਹਾਂ, ਉਹ ਬੜਾ ਪਾਪੀ ਸੀ।